ਲੈ ਵੀ ਵੀਰੋ, ਕਬੂਤਰਾਂ ਵਾਲਿਓ, ਆਪਣੇ ਜਾਨਵਰ ਹੁਣੇ ਉੱਡ ਕੇ ਥੱਲੇ ਆਏ ਨੇ। ਅੱਜ ਤੁਹਾਨੂੰ ਦਿਖਾਉਂਦੇ ਆਂਗੇ, ਦੋ ਕਬੂਤਰੀਆਂ ਨੇ ਜੋੜੇ ਲਾਏ ਤੇ ਆਂਡੇ ਧਰ ਲਏ। ਬਾਕੀ ਉਹ ਹਜੇ ਲੱਠੀ ਵਾਲਾ ਜੋੜਾ ਰਹਿੰਦਾ ਵੱਡੀ ਦਾ, ਵੱਡੀ ਲੱਠੀ ਹੈ ਜਿਹੜੀ, ਉਹਨੇ ਨਹੀਂ ਆਂਡੇ ਰੱਖੇ। ਕੀ ਪਤਾ ਨਹੀਂ ਕੀ ਚੱਕਰ ਹੋ ਗਿਆ। ਉਹਦਾ ਬੱਚਾ ਵੀ ਆਹ ਬੈਠਾ ਉੱਡਣ ਲੱਗ ਗਿਆ ਮੂਹਰੇ, ਚਿੱਟੇ ਰੰਗ ਦਾ, ਲਾਲ ਕੰਨੀਆਂ ਵਾਲਾ। ਆਹ ਨੀਲੇ ਦਾ ਬੱਚਾ ਵਧੀਆ ਉੱਡਣ ਵਾਲਾ। ਹੋਰ ਸਾਰੇ ਠੀਕ ਹੋਵੋਗੇ। ਵੀਡੀਓ ਨੂੰ ਆਪਣੇ ਲਾਈਕ ਸ਼ੇਅਰ ਕਰੋ। ਆਹ ਆਪਣੀ ਛਤਰੀ ਹੈਗੀ, ਇਹ ਬੱਚਿਆਂ ਕਰਕੇ ਨੀਵੀਂ ਲਾਤੀ ਦੀ ਅੱਜ, ਵੀ ਚਲੋ ਉੜਦੇ ਕਰਦੇ ਨੇ, ਮਾੜਾ ਮੋਟਾ ਵੀ ਬਹਿ ਜਾਣਗੇ। ਅੰਦਰ ਕਬੂਤਰੀਆਂ ਆਹ ਬੈਠੀ ਹੈਗੀ, ਮੌਜੇ ਦਾ ਆਂਡਾ, ਉਹ ਨੀਲੇ ਦਾ ਅੰਡਾ ਪਿਆ ਥੱਲੇ ਉਧਰ, ਉਹ ਮੌਜਾ। ਆਹ ਕਬੂਤਰੀ ਹੈ ਜੀ ਜਿਹਦਾ ਅੰਡਾ ਇਹ ਖੱਟੀਆਂ ਦੀ ਕਬੂਤਰੀ ਆ, ਖੱਟੀਆਂ ਦਾ ਮੌਜਾ ਗਾ। ਦੇਖੋ ਲਾਲ ਚੀਨੇ ਚੂਈਆਂ ਉਹ ਆ, ਲਾਲ ਚੀਨੀ ਇਹ ਆ। ਬੱਚੇ ਕੈਸੇ ਆਉਂਦੇ ਨੇ। ਬਾਕੀ ਆਪਾਂ ਅੱਗੇ ਅੱਗੇ ਤੁਹਾਨੂੰ ਬੱਚਿਆਂ ਦੇ ਨਾਲ ਨਾਲ ਸਾਰਾ ਕੁਝ ਦਿਖਾਵਾਂਗੇ। ਆਪਣੇ ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚੇ। ਵਧੀਆ ਜਾਣਕਾਰੀ ਦਿੰਦੇ ਰਹਾਂਗੇ। ਹਾ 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 ਹਾ। ਧੰਨਵਾਦ ਬਾਈ।